ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਣਾ Blog ਸ਼ੂਟ ਕਰਨ ਵਾਸਤੇ ਨਿਕਲੇ ਹਾਂ ਜੀ, ਤੇ ਜੇ ਵਧੀਆ ਲੱਗਿਆ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰਿਓ। ਤੁਹਾਨੂੰ ਅੱਜ ਦਾ Blog ਦਿਖਾਉਂਦੇ ਹਾਂ ਜੀ। ਆ ਬਾਈਕ ਰੈਡੀ ਆ ਤੇ ਬਾਈਕ ਤੇ Blog ਸ਼ੂਟ ਕਰਨ ਜਾ ਰਹੇ ਹਾਂ ਜੀ। ਠੀਕ ਹੈ ਜੀ, ਬਾਕੀ ਤੁਹਾਨੂੰ ਅੱਗੇ ਦੀ ਵੀਡੀਓ ਦਿਖਾਉਂਦੇ ਹਾਂ। ਹਾਂਜੀ ਦੋਸਤੋ, ਅੱਜ ਸੰਡੇ ਸੀਗਾ, ਸਲਾਹ ਤਾਂ vlog ਬਣਾਉਣ ਦੀ ਸੀਗੀ, ਪਰ vlog ਬਣਾਉਣਾ ਅਸੀਂ ਗਏ ਨਹੀਂ। ਥੋੜ੍ਹਾ ਮੂਡ ਚੇਂਜ ਹੋ ਗਿਆ, ਅਸੀਂ ਕਿਹਾ ਚਲੋ ਪੈਗ ਹੀ ਲਾ ਲਈਏ। ਅਸੀਂ ਪੈਗ ਲਾਉਣ ਲੱਗ ਗਏ। ਤਾਂ ਕਰਕੇ ਸਾਡੇ ਵੱਲ ਮੀਂਹ ਬਹੁਤ ਬਹੁਤ ਜ਼ਿਆਦਾ ਪੈ ਰਿਹਾ ਜੀ। ਉਮੀਦ ਸੀਗੀ ਕਿ ਮੀਂਹ ਹਟ ਜਾਊਗਾ ਤੇ ਅੱਗੇ vlog ਬਣਾ ਲਾਂਗੇ, ਪਰ ਮੈਨੂੰ ਮੁਸ਼ਕਿਲ ਲੱਗ ਰਿਹਾ। ਅੱਜ ਅਸੀਂ ਨਿਕਲੇ ਸੀ vlog ਬਣਾਉਣ ਵਾਸਤੇ ਦੋਸਤੋ, ਪਰ ਲੱਗਦਾ ਨਹੀਂ ਕਿ ਸਾਡਾ ਕੰਮ ਸਿਰੇ ਚੜੂਗਾ। ਚਲੋ ਜਿੱਦਾਂ ਪਰਮਾਤਮਾ ਨੂੰ ਮਨਜ਼ੂਰ ਉੱਦਾਂ ਹੀ ਕਰਨਾ ਪੈਣਾ, ਬੰਦਾ ਉਹ ਤੋਂ ਅੱਗੇ ਨਹੀਂ ਚੱਲ ਸਕਦਾ ਪਰਮਾਤਮਾ ਤੋਂ। ਸਾਡੇ ਚੈਨਲ ਨੂੰ ਵੱਧ ਤੋਂ ਵੱਧ, ਹਾਲੇ ਆਪਾਂ ਉਹ ਚੀਜ਼ ਦੇ ਹੱਕਦਾਰ ਨਹੀਂ, ਤੁਹਾਨੂੰ ਇਹ ਨਹੀਂ ਕਹਿ ਸਕਦੇ ਸਬਸਕ੍ਰਾਈਬ ਕਰੋ। ਵੱਧ ਤੋਂ ਵੱਧ ਸਪੋਰਟ, ਵੱਧ ਤੋਂ ਵੱਧ ਸਪੋਰਟ ਕਰਿਓ ਯਾਰ। ਜਿੱਦਣ ਸਾਡਾ ਕੋਈ ਵੀ vlog ਆ ਗਿਆ, ਤੁਹਾਨੂੰ ਵੀਡੀਓ ਚੰਗੀ ਲੱਗੂਗੀ ਤਾਂ। ਇੱਦਾਂ ਨਹੀਂ ਆਪਾਂ ਤੁਹਾਨੂੰ ਕਹਿ ਸਕਦੇ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਆਪ। ਅਸੀਂ ਤਾਂ ਤੁਹਾਨੂੰ ਹਾਲੇ ਕੀ ਦਿੱਤਾ? ਕੁਛ ਵੀ ਨਹੀਂ ਦਿੱਤਾ, ਨਾ ਕੋਈ ਵੀਡੀਓ ਪਾਈ ਆ ਨਾ ਵਾਸਤਾ। ਜਿੱਦਣ ਤੁਹਾਨੂੰ ਚੰਗਾ ਲੱਗੂਗਾ ਕਿ ਆਹ ਮੁੰਡਾ ਵਧੀਆ ਕੰਮ ਕਰ ਰਿਹਾ ਵਾ, ਉੱਦਣ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਸ਼ੁਰੂ ਕਰ ਦਿਓ। ਉੱਦਣ ਤੋਂ ਅਜੇ ਉਮੀਦ ਸੀਗੀ ਕਿ ਮੈਂ ਪਹਿਲਾਂ ਕੰਮ ਸ਼ੁਰੂ ਕਰ ਦੂੰਗਾ ਆਪਣਾ vlog ਬਣਾਉਣਾ। ਪਤਾ ਨਹੀਂ ਪਰਮਾਤਮਾ ਪਰਮਾਤਮਾ ਨੂੰ ਕੀ ਮਨਜ਼ੂਰ ਆ, ਆਪਾਂ ਉਹਨੂੰ ਵੀ ਦੋਸ਼ ਨਹੀਂ ਦਿੰਦੇ, ਕੀ ਪਤਾ ਚੰਗਾ ਹੀ ਹੋਵੇ ਸਾਡੇ ਵਾਸਤੇ। ਜੇ ਮੀਂਹ ਹਟ ਗਿਆ ਤੇ ਫਿਰ ਪੱਕਾ ਮੈਂ ਜਾਊਂਗਾ, ਤੁਹਾਨੂੰ ਨਾਲ ਦੀ ਨਾਲ ਦੱਸੂੰਗਾ ਕਿ ਆਪਣਾ vlog ਬਣ ਰਿਹਾ। Love you all my friend. ਹਾਂਜੀ ਦੋਸਤੋ, ਹੁਣ ਬਾਰਿਸ਼ ਰੁਕੀ ਹੈ ਤੇ ਆਪਣਾ Blog ਕੰਟੀਨਿਊਜ਼ ਰਹੂਗਾ, ਤੁਸੀਂ ਜੁੜੇ ਰਹੋ ਚੈਨਲ ਦੇ ਨਾਲ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੋਈ ਨਵੀਂ ਚੀਜ਼, ਕਿਉਂਕਿ ਸਾਨੂੰ ਵੀ ਪਤਾ ਨਹੀਂ ਅੱਗੇ ਅਸੀਂ ਕਿੱਥੇ ਜਾਣਾ ਵਾ, ਤਾਂ ਕਰਕੇ ਤੁਹਾਨੂੰ ਨਾਲ ਦੀ ਨਾਲ ਲੈ ਕੇ ਜਾਵਾਂਗੇ। ਜਿੱਥੇ ਦਾ ਪ੍ਰੋਗਰਾਮ ਬਣਿਆ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ। ਹਾਂਜੀ ਬੱਚਿਓ, ਚਲੀਏ ਜਿੱਥੇ ਕਹਿੰਦੇ ਹੋ?
ਯੈਸ, ਠੀਕ ਹੈ, ਚਲੋ।
ਚਲੀਏ? ਕਹਿ ਦੋ ਚਲੋ, ਚਲੋ ਵੀ।